ਤੇ ਉਹਨਾਂ ਨੇ ਮੇਰੇ ਗਲ, ਮਤਲਬ ਕਿ ਗਲ 'ਚ ਵੀ ਹੱਥ ਪਾਇਆ, ਜਦ ਕਿ ਇੱਕ ਕੁੜੀ ਦੀ ਵੀ, ਇੱਕ ਔਰਤ ਇੱਕ ਕੁੜੀ ਦੀ ਇੱਜ਼ਤ ਨਹੀਂ ਸਮਝ ਸਕਦੀ, ਇਦੋਂ ਵੱਧ ਤਾਂ ਕੁਛ ਨਹੀਂ। ਅਸੀਂ ਇਸ ਸਕੂਲ ਵਿੱਚ ਹੀ ਸਾਡੇ ਮਾਂ ਸਮਾਨ ਹੈਗੇ, ਉਹ ਇਹ ਕੁਛ ਕਰ ਰਹੇ ਆ, ਫਿਰ ਇਦੋਂ ਗਾਂਹ ਤਾਂ ਕੁਛ ਹੋ ਨਹੀਂ ਸਕਦਾ। ਨਾ ਹੀ ਅਸੀਂ ਇਸ ਸਕੂਲ ਵਿੱਚ ਸੇਫ ਹਾਂ। ਨੇ ਖੜੇ ਹੋ ਕੇ ਉਹ ਸਾਡੇ ਗਲ ਵਿੱਚ ਹੱਥ ਪਾਉਂਦੇ ਨੇ, ਸਾਡੇ ਨਾਲ ਬਹੁਤ ਬਦਤਮੀਜ਼ੀ ਕਰਦੇ ਹੈਗੇ, ਜਦ ਕਿ ਪ੍ਰਿੰਸੀਪਲ ਨੂੰ ਇਸ਼ੂ ਹੁੰਦਾ ਸੀਗਾ ਤਾਂ ਟੀਚਰ ਪੇਪਰ ਚੈੱਕ ਕਰਾ ਦਿੰਦੇ ਸੀਗੇ। ਉਸ ਇੱਕ ਗੱਲ ਹੋਰ ਵੀ, ਉਹਨਾਂ ਨੇ ਸਾਡਾ ਨੰਬਰ ਵੀ ਬਲੌਕ ਕੀਤਾ ਹੋਇਆ ਹੈਗਾ ਤੇ
ਹਾਂਜੀ ਭੈਣੇ, ਕੀ ਮਾਮਲਾ ਸੀ ਜਿਹੜਾ ਸਕੂਲ ਦਾ, ਤੁਹਾਡੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਮੈਡਮ ਦੇ ਨਾਲ ਜਿਹੜਾ ਬਹਿਸ ਰਹੇ ਹੋ ਤੁਸੀਂ, ਕੀ ਕਾਰਨ ਸੀ?
ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਪ੍ਰੀਤ ਕੌਰ ਹੈ। ਕੱਲ ਜਦ ਮੈਂ ਆਪਣਾ ਰਿਜ਼ਲਟ ਲੈਣ ਗਈ ਤੇ ਜਿਹੜੇ ਟੀਚਰ ਮੇਰਾ ਰਿਜ਼ਲਟ ਦੇ ਰਹੇ ਸੀਗੇ, ਮੈਂ ਆਪਣਾ ਰਿਜ਼ਲਟ ਦੇਖ ਕੇ ਉਹਨਾਂ ਨੂੰ ਕਿਹਾ ਵੀ ਮੈਮ, ਮੇਰਾ ਰਿਜ਼ਲਟ ਬਹੁਤ ਬੁਰਾ ਆ ਰਿਹਾ ਗਾ, ਵੀ ਮੈਂ ਬਹੁਤ ਵਧੀਆ ਪੇਪਰ ਕੀਤੇ ਸੀ ਤੇ ਤੁਸੀਂ ਮੈਨੂੰ ਪਲੀਜ਼, ਮੇਰੀ ਰਿਕੁਐਸਟ ਹੈ ਵੀ ਮੈਨੂੰ ਮੇਰੇ ਪੇਪਰ ਚੈੱਕ ਕਰਾ ਦਿਓ। ਉਹ ਕਹਿੰਦੇ ਵੀ ਤੁਸੀਂ ਪ੍ਰਿੰਸੀਪਲ ਮੈਮ ਨੂੰ ਮਿਲੋ, ਵੀ ਇਹ ਤੁਹਾਡਾ ਜਿਹੜਾ ਮਸਲਾ ਉਹੀ ਸੋਲਵ ਕਰ ਸਕਣਗੇ। ਅਸੀਂ ਪ੍ਰਿੰਸੀਪਲ ਮੈਡਮ ਨੂੰ ਮਿਲੇ ਤੇ ਅਸੀਂ ਉਹਨਾਂ ਨੂੰ ਆਖਿਆ ਵੀ ਮੈਮ, ਸਾਡੀ ਰਿਕੁਐਸਟ ਹੈ ਵੀ ਸਾਨੂੰ ਸਾਡੇ ਪੇਪਰ ਦਿਖਾਏ ਜਾਣ। ਉਹ ਕਹਿੰਦੇ ਵੀ ਇਹ ਕਾਨੂੰਨ ਨਹੀਂ ਹੈਗਾ ਗਾ। ਅਸੀਂ ਆਖਿਆ ਵੀ ਮੈਮ, ਸਾਡੇ ਵੱਲੋਂ ਰਿਕੁਐਸਟ ਹੈ। ਉਹ ਕਹਿੰਦੇ ਵੀ ਨਹੀਂ। ਅਸੀਂ ਉਹਨਾਂ ਨਾਲ ਰਿਸਪੈਕਟ ਨਾਲ ਗੱਲ ਕਰ ਰਹੇ ਸੀਗੇ। ਤੇ ਇੱਕ ਗੱਲ ਹੋਰ ਵੀ, ਉਹਨਾਂ ਨੇ ਸਾਡਾ ਨੰਬਰ ਵੀ ਬਲੌਕ ਕੀਤਾ ਹੋਇਆ ਹੈਗਾ। ਤੇ ਅਸੀਂ ਆਖਿਆ ਵੀ ਜੇ ਸਾਡੇ ਨਾਲ ਕੋਈ 19 21 ਹੁੰਦੀ ਆ, ਉਹਦੀ ਰਿਸਪੌਂਸਿਬਿਲਟੀ ਕੌਣ ਲੈਂਦਾ ਗਾ? ਤੇ ਉਹ ਕਹਿੰਦੇ ਵੀ ਮੈਂ ਪੇਪਰ ਨਹੀਂ ਦਿਖਾਉਣੇ। ਅਸੀਂ ਆਖਿਆ ਓਕੇ। ਐਨੇ ਖੜੇ ਹੋ ਕੇ ਉਹ ਸਾਡੇ ਗਲ ਵਿੱਚ ਹੱਥ ਪਾਉਂਦੇ ਨੇ, ਸਾਡੇ ਨਾਲ ਬਹੁਤ ਬਦਤਮੀਜ਼ੀ ਕਰਦੇ ਹੈਗੇ, ਜਦ ਕਿ ਪ੍ਰਿੰਸੀਪਲ ਮੈਮ ਹੀ ਸਾਡੇ ਮਾਂ ਸਮਾਨ ਹੈਗੇ, ਉਹ ਇਹ ਕੁਛ ਕਰ ਰਹੇ ਆ, ਫਿਰ ਇਦੋਂ ਗਾਂਹ ਤਾਂ ਕੁਛ ਹੋ ਨਹੀਂ ਸਕਦਾ। ਨਾ ਹੀ ਅਸੀਂ ਇਸ ਸਕੂਲ ਵਿੱਚ ਸੇਫ ਹਾਂ।
ਅੱਛਾ, ਤੁਸੀਂ ਪੇਪਰ ਦਿਖਾਉਣ ਵਾਸਤੇ ਕਿਉਂ ਕਿਹਾ ਸੀ? ਰਿਜ਼ਲਟ ਆਉਣ ਤੋਂ ਬਾਅਦ ਤੁਹਾਨੂੰ ਨੰਬਰ ਘੱਟ ਲੱਗ ਰਹੇ ਸੀ ਤਾਂ ਕਰਕੇ ਕਿਹਾ ਸੀ?
ਹਾਂਜੀ।
ਜਾਂ ਤੁਹਾਨੂੰ ਕੋਈ ਸ਼ੰਕਾ ਸੀਗੀ ਇਸ ਕਰਕੇ ਕਿਹਾ ਸੀ?
ਨਹੀਂ, ਮੇਰੇ ਨੰਬਰ ਬਹੁਤ ਘੱਟ ਸੀਗੇ, ਵੀ ਜਿਹੜੇ ਮੇਰਾ ਰਿਜ਼ਲਟ ਸੀ ਉਹ ਬਹੁਤ ਡਾਊਨ ਸੀਗਾ। ਮੈਂ ਕਿਹਾ ਵੀ ਇੰਨਾ ਡਾਊਨ ਨਹੀਂ ਜਾ ਸਕਦਾ।
ਕਿੰਨੇ ਪਰਸੈਂਟ ਨੰਬਰ ਆਏ ਸੀ ਤੁਹਾਡੇ?
ਮੇਰੇ 72% ਹੀ ਆਏ ਆ ਜੀ।
ਠੀਕ ਹੈ, ਤੁਹਾਨੂੰ ਲੱਗ ਰਿਹਾ ਸੀ ਕਿ ਜ਼ਿਆਦਾ ਪਰਸੈਂਟੇਜ ਹੈ ਤੁਹਾਡੀ?
ਹਾਂਜੀ।
ਇਹ ਪਹਿਲੇ ਦੂਜੇ ਦੇ ਨੰਬਰ ਤੇ ਆਉਂਦੀ ਰਹੀ ਹੈ ਵੀਰੇ। ਸਾਨੂੰ ਤਾਂ ਸੀ ਵੀ ਸਾਡੀ ਬੱਚੀ ਉਹ ਹੁੰਦੀ ਆ। ਇਹਨਾਂ ਨੇ ਪੜ੍ਹਾਈ ਕਰੀ, ਪੇਪਰ ਅੱਗੇ ਵੀ ਸਾਡੇ ਚੈੱਕ ਹੁੰਦੇ ਸੀ ਤੇ ਕਿਹੜੀਆਂ ਪੁਰਾਣੀਆਂ ਟੀਚਰਾਂ ਸੀ ਉਹ ਕਰਾਉਂਦੀਆਂ ਸੀ ਸਾਨੂੰ, ਅਸੀਂ ਕਰਕੇ ਆਉਂਦੇ। ਸਾਡੀ ਬੱਚੀ ਨੂੰ ਤਾਂ ਕਰਕੇ ਉਹ ਸੀ, ਅਸੀਂ ਐਂ ਕਿਹਾ ਸੀ ਵੀ ਅਸੀਂ ਪੇਪਰ ਚੈੱਕ ਕਰਨੇ ਆ।
ਪਹਿਲਾਂ ਜੋ ਮੈਨੇਜਮੈਂਟ ਸੀ ਜਾਂ ਟੀਚਰ ਸੀ, ਉਹ ਪਹਿਲਾਂ ਪੇਪਰ ਰਿਜ਼ਲਟ ਆਉਣ ਤੋਂ ਬਾਅਦ ਤੁਹਾਨੂੰ ਚੈੱਕ ਕਰਵਾਉਂਦੇ ਸੀ? ਜੇਕਰ ਕਿਸੇ ਬੱਚਾ ਕੋਈ ਕਹਿੰਦਾ ਸੀ, ਸ਼ੱਕ ਲੱਗ ਰਿਹਾ ਸੀ, ਤਾਂ ਉਹ ਚੈੱਕ ਕਰਵਾਉਂਦੇ ਸੀ?
ਹਾਂਜੀ, ਜੇ ਕਿਸੇ ਸਟੂਡੈਂਟ ਨੂੰ ਇਸ਼ੂ ਹੁੰਦਾ ਸੀਗਾ ਤਾਂ ਟੀਚਰ ਪੇਪਰ ਚੈੱਕ ਕਰਾ ਦਿੰਦੇ ਸੀਗੇ। ਉਸ ਤੋਂ ਬਾਅਦ ਵੀ ਜਿਹੜਾ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਸੱਦਿਆ ਸੀਗਾ, ਮੈਮ ਨੇ, ਪ੍ਰਿੰਸੀਪਲ ਮੈਮ ਨੇ ਪੁਲਿਸ ਪ੍ਰਸ਼ਾਸਨ ਸੱਦਿਆ ਸੀਗਾ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗੀ, ਮਤਲਬ ਕਿ ਕੋਈ ਵੀ ਸੁਣਵਾਈ ਨਹੀਂ ਹੋਈ ਸਾਡੀ।
ਤੁਸੀਂ ਬੁਲਾਇਆ ਸੀ ਜਾਂ ਮੈਡਮ ਨੇ ਬੁਲਾਇਆ ਸੀ?
ਮੈਮ ਨੇ ਬੁਲਾਇਆ ਸੀਗਾ।
ਮੈਡਮ ਨੇ ਕਿਉਂ ਬੁਲਾਇਆ ਸੀ? ਤੁਹਾਡੇ ਨਾਲ ਕੋਈ ਜ਼ਿਆਦਾ ਬੰਦੇ ਸੀਗੇ ਜਾਂ ਵੀ ਤੁਹਾਡੇ?
ਨਹੀਂ ਨਹੀਂ ਜੀ, ਅਸੀਂ ਜਿੰਨੇ ਇੱਥੇ ਖੜੇ ਆ ਓਨੇ ਸੀਗੇ।
ਅਸੀਂ ਤਾਂ ਮਾਵਾਂ ਧੀਆਂ ਸੀ ਜੀ, ਇਹਦਾ ਡੈਡੀ ਰਹਿੰਦਾ ਢਿੱਲਾ।
ਅੱਛਾ, ਤੁਸੀਂ ਦੋਨੋਂ ਹੀ ਸੀ, ਮੈਡਮ ਨੇ ਪੁਲਿਸ ਪ੍ਰਸ਼ਾਸਨ ਨੂੰ ਬੁਲਾ ਲਿਆ।
ਹਾਂਜੀ, ਅਸੀਂ ਬਸ ਆਹ ਭੈਣ ਵਰਗੀਆਂ ਸੀ ਨਾਲ ਵੀ ਹੁਣ ਹੋਰ ਵੀ ਆਉਂਦੇ ਸੀ। ਜਿਹੜੇ ਸਾਡੀ ਬੱਚੀ ਨਾਲ ਹੋਇਆ, ਫਿਰ ਅਸੀਂ ਤਾਂ ਜੀ
ਮੈਡਮ ਕੀ ਬੋਲੇ ਤੁਹਾਨੂੰ ਜਾਣ ਤੋਂ ਬਾਅਦ, ਕੀ ਕਹਿਣ ਲੱਗੇ ਮੈਡਮ?
ਮੈਮ ਕਹਿੰਦੇ ਵੀ ਅਸੀਂ ਵੀਡੀਓ ਬਣਾ ਰਹੇ ਸੀ ਕਿ ਜਦ ਕਿ ਮੈਮ ਸਾਨੂੰ ਬਹੁਤ ਬਦਤਮੀਜ਼ੀ ਨਾਲ ਬੋਲ ਰਹੇ ਸੀ। ਅਸੀਂ ਉਹਨਾਂ ਨੂੰ ਰਿਸਪੈਕਟ ਦੇ ਰਹੇ ਸੀਗੇ। ਫਿਰ ਇਹ ਨਹੀਂ ਹੁੰਦਾ ਵੀ ਅਸੀਂ ਰਿਸਪੈਕਟ ਦੇ ਰਹੇ ਹਾਂ ਤੇ ਮੈਮ ਸਾਨੂੰ ਬਦਤਮੀਜ਼ੀ ਨਾਲ ਗੱਲ ਕਰਨ। ਉਹਨਾਂ ਨੂੰ ਡਾਊਟ ਸੀ ਵੀ ਇਹ ਸਾਡੀ ਵੀਡੀਓ ਕਿਉਂ ਬਣਾਉਂਦੇ ਆ, ਜਦ ਕਿ ਮੈਮ ਸਹੀ ਆਪਦੀ ਜਗ੍ਹਾ ਤੇ, ਫਿਰ ਉਹਨਾਂ ਨੂੰ ਵੀਡੀਓ ਨਾਲ ਕੀ ਡਾਊਟ ਹੁੰਦਾਗਾ? ਵੀਡੀਓ ਬਣਾਉਣ ਦਿੰਦੇ, ਜਦ ਕਿ ਉਹ ਇੱਥੇ ਗਲਤ ਨੇ। ਉਹਨਾਂ ਨੇ ਤਾਂ ਹੀ ਮੈਨੂੰ ਰੋਕਿਆ ਵੀ ਮੇਰੀ ਵੀਡੀਓ ਨਾ ਬਣਾਓ, ਤੇ ਉਹਨਾਂ ਨੇ ਮੇਰੇ ਗਲ, ਮਤਲਬ ਕਿ ਗਲ 'ਚ ਵੀ ਹੱਥ ਪਾਇਆ, ਜਦ ਕਿ ਇੱਕ ਕੁੜੀ ਦੀ ਵੀ ਇੱਕ ਔਰਤ ਇੱਕ ਕੁੜੀ ਦੀ ਇੱਜ਼ਤ ਨਹੀਂ ਸਮਝ ਸਕਦੀ, ਇਦੋਂ ਵੱਧ ਤਾਂ ਕੁਛ ਨਹੀਂ। ਅਸੀਂ ਇਸ ਸਕੂਲ ਵਿੱਚ ਜਮਾ ਵੀ ਸੇਫ ਨਹੀਂ ਹਾਂ ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਪ੍ਰਿੰਸੀਪਲ ਮੈਮ ਨੂੰ ਸਕੂਲ ਚੋਂ ਕੱਢਣਾ ਚਾਹੀਦਾ ਗਾ ਤੇ ਜੋ ਮੇਰੇ ਨਾਲ ਹੋਇਆ ਇਹ ਇਦੋਂ ਹੋਰ ਵੀ ਇਦੋਂ ਬਾਅਦ ਚੋਂ ਕਿਸੇ ਵੀ ਮੇਰੀ ਭੈਣ ਨਾਲ ਨਾ ਹੋਵੇ ਤੇ ਪ੍ਰਿੰਸੀਪਲ ਮੈਮ ਤੇ ਬਣਦੀ ਕਾਰਵਾਈ ਕੀਤੀ ਜਾਵੇ।